ਹਲਕਾ ਗੁਰੂ ਹਰਸਹਾਏ ਪਿੰਡ ਮੋਹਨ ਕੇ ਉਤਾੜ ਵਿਖੇ ਨੌਜਵਾਨ ਦੀ ਕੁੱਟਮਾਰ ਕਰਕੇ ਕੀਤੀ ਆਤਮ ਹੱਤਿਆ। ਪੁਲਿਸ ਨੇ ਐਕਸੀਡੈਂਟ ਦਾ ਕੀਤਾ ਮਾਮਲਾ ਦਰਜ, ਕੁੱਟਮਾਰ ਕਰਨ ਦਾ ਸੀਸੀਟੀਵੀ ਫੁਟੇਜ ਆਈ ਸਾਹਮਣੇ। ਪਰਿਵਾਰ ਨੇ ਉੱਚ ਅਧਿਕਾਰੀਆਂ ਤੋਂ ਕੀਤੀ ਇਨਸਾਫ ਦੀ ਮੰਗ। ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਪਿੰਡ ਮੋਹਨ ਕੇ ਉਤਾੜ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ। ਪੀੜਤ ਬਿੰਦਰ ਸਿੰਘ ਨੇ ਦੱਸਿਆ ਕਿ ਉਸ ਦਾ ਭਰਾ ਅਮਨਦੀਪ ਸਿੰਘ ਹਲਕਾ ਗੁਰੂ ਹਰਸਹਾਏ ਬਸਤੀ ਕੇਸਰ ਸਿੰਘ ਵਾਲੀ ਦਾ ਰਹਿਣ ਵਾਲਾ ਹੈ, ਜੋ ਕਿ ਕਿਸੇ ਕੰਮ ਲਈ ਗਿਆ ਹੋਇਆ ਸੀ ਤੇ ਸ਼ਾਮ ਨੂੰ ਗੋਲੂ ਕਾ ਮੋੜ ਪੰਜਾਬ ਰੋਡਵੇਜ਼ ਦੀ ਬੱਸ ਤੇ ਸਵਾਰ ਹੋ ਕੇ ਬੱਸ ਅੱਡਾ ਨੂੰ ਆ ਰਿਹਾ ਸੀ। ਜਦ ਪਿੰਡ ਮੋਹਨ ਕੇ ਉਤਾੜ ਦੇ ਨਜ਼ਦੀਕ ਪੁੱਜਿਆ ਤਾਂ ਕਿਸੇ ਗੱਲ ਨੂੰ ਲੈ ਕੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੇ ਨਾਲ ਤਕਰਾਰ ਹੋ ਗਈ ਸੀ ਤੇ ਉਸ ਨੂੰ ਰਸਤੇ ਵਿੱਚ ਹੀ ਉਤਾਰ ਕੇ ਉਸ ਦੇ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਤੇ ਬੀਤੇ ਦਿਨੀ ਪਰਿਵਾਰ ਵੱਲੋਂ ਇਨਸਾਫ ਲੈਣ ਲਈ ਪੁਲਿਸ ਦੇ ਖਿਲਾਫ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਪੁਲਿਸ ਵੱਲੋਂ ਐਕਸੀਡੈਂਟ ਦਾ ਮਾਮਲਾ ਦਰਜ ਕਰਕੇ ਕਾਰਵਾਈ ਆਰੰਭ ਕੀਤੀ ਗਈ ਸੀ। ਪਰਿਵਾਰ ਮੁਤਾਬਕ ਉਸ ਦੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਸਭ ਸਾਹਮਣੇ ਆ ਗਿਆ ਹੈ। ਅਮਨਦੀਪ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਹਨ, ਉਸ ਦੀ ਕੁੱਟਮਾਰ ਦੌਰਾਨ ਮੌਤ ਹੋਈ ਹੈ। ਪਰਿਵਾਰ ਵੱਲੋਂ ਬੱਸ ਸਟੈਂਡ ਤੇ ਝਗੜਾ ਹੋਣ ਦੀਆਂ ਸੀਸੀਟੀਵੀ ਵੀ ਮੌਕੇ ਤੇ ਦਿੱਤੀਆਂ ਹਨ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਉਸ ਦੇ ਹੱਤਿਆ ਦਾ ਮਾਮਲਾ ਦਰਜ ਹੋਣਾ ਚਾਹੀਦਾ ਹੈ, ਜਿਸ ਦੀ ਸ਼ਿਕਾਇਤ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਹੈ, ਪਰ ਉਹਨਾਂ ਦੀ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਤੇ ਬਣਦਾ ਵਾਧਾ ਜੁਰਮ ਕੀਤਾ ਜਾਵੇ।
ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਬਿੰਦਰ ਸਿੰਘ ਹੈ ਜੀ। ਮੇਰਾ ਛੋਟਾ ਬ੍ਰਦਰ ਸੀਗਾ, ਉਹ ਗੋਲੂ ਕਾ ਮੋੜ ਤੋਂ ਬੱਸ ਚੜਿਆ ਹੈ ਤੇ ਜਿਹੜਾ ਮੰਨ ਲਓ ਮੋਹਨ ਕੇ ਉਤਾੜ ਵਿਖੇ ਰਾਣਾ ਗੁਰਮੀਤ ਸਿੰਘ ਸੋਢੀ, ਸਾਬਕਾ ਐਮਐਲਏ, ਉਹਨਾਂ ਦੀ ਕੋਠੀ ਸਾਹਮਣੇ ਨਾ ਕੋਈ ਸਟਾਪ ਹੈ, ਨਾ ਕੋਈ ਬੱਸ ਅੱਡਾ ਉੱਥੇ। ਉੱਥੇ ਆ ਕੇ ਬੱਸ, ਸਰਕਾਰੀ ਬੱਸ ਰੁਕ ਜਾਂਦੀ ਹੈ। ਬੱਸ ਪੀਬੀ ਜ਼ੀਰੋ ਪੰਜ ਤੇ ਤੀਹ ਸਤੱਤਰ ਬੱਸ ਦਾ ਨੰਬਰ ਹੈ ਜੀ। ਤੇ ਉਹਦੇ ਵਿੱਚ ਮੰਨ ਲਓ ਚਾਰ ਕੰਡਕਟਰ ਤੇ ਡਰਾਈਵਰ ਬੈਠੇ ਹੋਏ ਨੇ, ਜਿਹੜੇ ਮੰਨ ਲਓ ਇੱਕ ਫਿਰੋਜ਼ਪੁਰ ਬੱਸ ਰੁਕ ਜਾਂਦੀ ਹੈ, ਉਹਦੇ ਡਰਾਈਵਰ ਤੇ ਕੰਡਕਟਰ ਸੀਗੇ। ਤੇ ਇਹਨਾਂ ਸਾਰਿਆਂ ਨਾਲ ਕੋਈ ਉਹਦੀ ਇਹੋ ਜਿਹੀ ਗੱਲ ਹੋਈ ਹੈ, ਪਤਾ ਨਹੀਂ ਸਾਨੂੰ ਗੱਲ ਦਾ, ਜਿਹਦੇ ਕਰਕੇ ਮੇਰੇ ਬ੍ਰਦਰ ਨੂੰ ਉੱਥੇ ਉਹਨਾਂ ਨੇ ਲਾਹ ਕੇ, ਉਤਾਰ ਕੇ, ਕੁੱਟ-ਕੁੱਟ ਕੇ ਰਾੜਾਂ ਨਾਲ ਮਾਰਿਆ।
ਕੀ ਨਾਂ ਹੈ ਬ੍ਰਦਰ ਦਾ ਤੇ ਕੀ ਕੀ ਕਰਦਾ ਹੈਗਾ?
ਬ੍ਰਦਰ ਦਾ ਨਾਮ ਸੀ ਅਮਨਦੀਪ ਸਿੰਘ ਜੀ। ਸਰ, ਉਹ ਡੀਜੇ ਦਾ ਕੰਮ ਕਰਦਾ ਸੀਗਾ ਸਰ, ਕੰਮ ਤੋਂ ਆ ਰਿਹਾ ਸੀਗਾ ਤੇ ਸਰ ਇਹ ਹੁਣ ਪੁ- ਹਾਂਜੀ, ਬੱਸ ਤੇ ਸਵਾਰ ਹੋ ਕੇ ਆਏ ਸੀਗੇ।
ਬੱਸ ਤੇ ਸਵਾਰ ਹੋ ਕੇ ਆਇਆ?
ਤੇ ਸਰ ਅਜੇ ਤੱਕ ਤਿੰਨ ਮੰਥ ਹੋ ਗਏ ਆ ਸਰ, ਨਾ ਤਾਂ ਕੋਈ ਪੁਲਿਸ ਨੇ ਮੰਨ ਲਓ ਕੋਈ- ਕੋਈ ਉਹਦੇ ਖਿਲਾਫ ਕੋਈ ਐਫ ਆਰ ਆਈ ਮੰਨ ਲਓ ਕੱਟੀ ਹੈ ਤੇ ਨਾ ਸਰ ਅਜੇ ਤੱਕ ਕੋਈ ਰਿਪੋਰਟ 'ਚ ਵਾਧਾ ਕੀਤਾ ਹੈ। ਪੋਸਟਮਾਰਟਮ ਰਿਪੋਰਟ ਦੇ ਆਉਣ ਦੇ ਮੁਤਾਬਕ ਵੀ।
ਕੀ ਉਹਦੇ ਨਾਲ ਕੁੱਟਮਾਰ ਕੀਤੀ ਗਈ ਸੀ?
ਹਾਂਜੀ ਸਰ, ਕੁੱਟਮਾਰ ਕੀਤੀ ਗਈ ਬਕਾਇਦਾ। ਸਾਡੇ ਕੋਲ ਫੋਟੋਜ਼, ਸੀਸੀ ਫੋਟੋ ਬਕਾਇਦਾ ਸਾਡੇ ਕੋਲ ਹੈ, ਜਿਹੜੀਆਂ ਮੰਨ ਲਓ ਉੱਥੇ ਕੈਮਰੇ 'ਚ ਰਿਕਾਰਡ ਹੋਈਆਂ ਸੀਗੀਆਂ ਸਰ।
ਬਾਅਦ 'ਚ ਕੀ ਕੀਤਾ ਸੀ ਉਹਨਾਂ ਨੇ ਐਸ- ਅਹ
ਸਰ, ਬਾਅਦ ਵਿੱਚ ਉਹਨਾਂ ਨੇ ਸਰ ਉਹਦਾ ਮੰਨ ਲਓ ਮਰਡਰ ਛੁਪਾਉਣ ਦੀ ਖਾਤਰ, ਉਹਨਾਂ ਨੇ ਐਕਸੀਡੈਂਟ ਕੇਸ ਬਣਾਉਣ ਦੀ ਖਾਤਰ ਉਹਨਾਂ ਤੋਂ ਗੱਡੀ ਟਪਾਤੀ। ਇਹ ਗੱਡੀ ਗੁੱਡੀ ਸਾਰਾ ਵਹੀਕਲ ਸਰ ਜੀ ਉਹਨਾਂ ਦੀ ਸਾਜ਼ਿਸ਼ ਹੈ ਸਰ। ਬਾਈ ਨੇਮ ਇਹਦੇ ਵਿੱਚ ਜਿਹੜੇ ਬੰਦੇ, ਚਾਰ ਬੰਦੇ ਆ ਜੀ ਮੌਜੂਦਾ, ਤੇ ਸਰ ਇਹਨਾਂ ਨੇ ਕੁੱਟਮਾਰ ਕਰਕੇ ਉੱਤੋਂ ਤੋਂ ਗੱਡੀ ਟਪਾਤੀ ਤੇ ਉਸ ਤੋਂ ਮੁੜ ਕੇ ਸਰ ਇਹਨਾਂ ਨੇ ਉਹਨੂੰ ਐਕਸੀਡੈਂਟ ਦਾ ਰੂਪ ਦੇਤਾ। ਤੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਮੰਨ ਲਓ ਜਿੱਡੇ ਵੱਡੇ ਸਟਾਫ ਦੇ ਇਹਨਾਂ ਦੇ ਸਟਾਫ ਹੈ, ਸਾਰੇ ਗਏ ਉੱਥੇ। ਅਸੀਂ ਦੋ ਦਿਨ ਧਰਨਾ ਵੀ ਲਾਈ ਰੱਖਿਆ, ਪਰ ਸਰ ਅਜੇ ਤੱਕ ਸਾਡੀ ਕੋਈ ਕਾਰਵਾਈ ਨਹੀਂ ਹੋਈ, ਨਾ ਸਰ ਕੋਈ ਅਜੇ ਤੱਕ ਉਹਦਾ ਮੰਨ ਲਓ ਕੋਈ ਮੁਕੱਦਮਾ ਜਾਰੀ ਹੋਇਆ, ਨਾ ਕੋਈ ਬ- ਬੰਦੇ ਅਰੈਸਟ ਕੀਤੇ ਗਏ।
ਬੰਦੇ ਰਸ
ਠੀਕ ਸੀਸੀਟੀਵੀ ਤੁਹਾਡੇ ਕੋਲ ਨੇ ਜਦੋਂ ਕੁੱਟਮਾਰ?
ਹਾਂ ਸਰ, ਸਾਡੇ ਕੋਲ ਨੇ ਫੋਟੋ ਸਾਰੀਆਂ।
ਹਾਂਜੀ ਹਾਂਜੀ, ਸੀਸੀਟੀਵੀ ਸਾਡੇ ਕੋਲ ਹੈ ਜੀ।
ਹਾਂ, ਫਿਰ ਵੀ ਨਹੀਂ ਕਾਰਵਾਈ ਹੋਈ?
ਤੇ ਨਹੀਂ, ਇਹ ਮੈਡੀਕਲ ਰਿਪੋਰਟ ਦੇ ਵਿੱਚ ਵੀ ਹੈਗੀ। ਅਮਨਦੀਪ ਸਿੰਘ ਨਾਮ ਜੀ।
ਅਮਨਦੀਪ, ਕਿੱਥੋਂ ਦਾ ਰਹਿਣ ਵਾਲੇ?
ਮੈਂ ਮੋਹਨ ਕੇ ਉਤਾੜ ਪਿੰਡ ਦਾ ਰਹਿਣ ਵਾਲਾ ਜੀ।
ਅੱਛਾ, ਕੀ ਗੱਲਬਾਤ ਹੋਈ ਸੀ ਜਿਹੜਾ ਨੌਜਵਾਨ ਨੂੰ ਕੁੱਟਮਾਰ?
ਹਾਂਜੀ ਹਾਂਜੀ ਇਹ- ਹਾਂਜੀ ਹਾਂਜੀ, ਕੁੱਟਮਾਰ ਹੋਈ ਸੀ। ਪਹਿਲਾਂ ਸਾਨੂੰ ਵੀ ਲੱਗਿਆ ਕੁੱਟਮਾਰ ਹੈ ਔਰ ਐਕਸੀਡੈਂਟ ਹੈ, ਪਰ ਜਦੋਂ ਉਹਦੀ ਜੇਬ ਦੇ ਵਿੱਚੋਂ ਸਾਨੂੰ ਇੱਕ ਟਿਕਟ ਮਿਲਦੀ ਹੈ, ਟਿਕਟ ਤੋਂ ਸਾਨੂੰ ਪਤਾ ਲੱਗਦਾ ਕਿ ਸਾਡਾ ਜਿਹੜਾ ਕਿ ਮੁੰਡਾ ਹੈ, ਉਹ ਬੱਸ ਦੇ ਵਿੱਚ ਸੀ ਔਰ ਕਿ ਦੋ ਤਿੰਨ ਸੌ ਮੀਟਰ ਦੀ ਦੂਰੀ ਤੇ ਹੀ ਉਹਦੇ ਨਾਲ ਲੜਾਈ ਹੋ ਜਾਂਦੀ ਹੈ, ਉਹਦੇ ਨਾਲ ਝਗੜਾ ਹੋ ਜਾਂਦਾ ਹੈ। ਇਹ ਸਾਰਾ ਰਿਕਾਰਡ ਫੋਟੋ, ਸੀਸੀਟੀਵੀ ਫੋਟੋਸ ਦੇ ਵਿੱਚ ਆਉਂਦਾ ਜੀ। ਫੋਟੋ ਹੋਣ ਦੇ ਨਾਤੇ ਵੀ ਸਾਡੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ ਔਰ ਪ੍ਰਸ਼ਾਸਨ ਨੇ ਕਿਹਾ ਸੀ ਸਾਨੂੰ ਕਿ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਅਸੀਂ ਕਾਰਵਾਈ ਦੇ ਵਿੱਚ ਵਾਧਾ ਕਰਾਂਗੇ, ਬੰਦੇ ਅਰੈਸਟ ਕਰਾਂਗੇ। ਸਰਕਾਰੀ ਬੰਦੇ ਆ ਜੀ, ਬਾਏ ਨੇਮ ਅਸੀਂ ਪਰਚਾ ਦਿੱਤਾ ਜੀ ਉਹਨਾਂ ਤੇ। ਸਰਕਾਰੀ ਡਰਾਈਵਰ ਆ ਜੀ, ਸਰਕਾਰੀ ਕੰਡਕਟਰ ਆ ਜੀ। ਔਰ ਤੁਸੀਂ ਦੇਖ ਸਕਦੇ ਹੋ ਮੈਡੀਕਲ ਰਿਪੋਰਟ ਦੇ ਵਿੱਚ ਵੀ ਸਿਰ ਦੇ ਉੱਪਰ ਜਿਵੇਂ ਸੀਸੀਟੀਵੀ ਫੋਟੋਸ ਦੇ ਵਿੱਚ ਆ ਰਿਹਾ, ਉਵੇਂ ਸਤਾਰਾਂ ਤੋਂ ਅਠਾਰਾਂ ਸੱਟਾਂ ਪੂਰੀ ਬਾਡੀ ਦੇ ਵਿੱਚ ਨਹੀਂ। ਔਰ ਇਸ ਪੂਰੇ ਘਟਨਾ ਮਾਮਲੇ ਨੂੰ ਛੁਪਾਉਣ ਦੀ ਖਾਤਰ ਸਾਰੇ ਮਿਲ ਕੇ ਇਸ ਨੂੰ ਇੱਕ ਐਕਸੀਡੈਂਟ ਦਾ ਰੂਪ ਦੇ ਕੇ ਇਸ ਸਾਡੇ ਕੇਸ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ, ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਕਿ ਪਰਿਵਾਰ ਨੂੰ ਜ਼ਿਆਦਾ ਟੌਰਚਰ ਨਾ ਕੀਤਾ ਜਾਵੇ ਔਰ ਸਾਡੇ ਕੋਲ ਰਾਜੀਨਾਮੇ ਦੇ ਸੁਨੇਹੇ ਨਾ ਭੇਜੇ ਜਾਣ, ਕਿਉਂਕਿ ਸਾਡਾ ਹਾਂਜੀ ਹਾਂਜੀ ਸਾਡੇ ਕੋਲ ਵੀਡੀਓ ਹੈਗੀਆਂ ਜੀ, ਵੀਡੀਓ ਬਿਲਕੁਲ ਜੀ ਸਾਫ਼ ਔਰ ਸੁਥਰੀਆਂ ਵੀਡੀਓ ਹੈਗੀਆਂ, ਜਿਹਦੇ ਵਿੱਚ ਸਾਫ਼ ਦਿਖਾਈ ਦਿੰਦਾ ਕਿ ਮੁੰਡੇ ਦੇ ਸਿਰ ਦੇ ਵਿੱਚ ਰੋੜਾਂ ਵੱਜ ਰਹੀਆਂ ਜੀ।
ਫੁਟੇਜ ਵੀ ਗਿਆ ਤੁਹਾਡੇ ਕੋਲ ਸੀਸੀਟੀਵੀ? ਕੁੱਟਮਾਰ ਕਰ ਰਹੇ ਨੇ। ਠੀਕ ਵੀ ਕੁੱਟਮਾਰ ਕੁੱਟਮਾਰ ਕਰਕੇ ਹਮਲਾ ਉਹਨਾਂ ਨੇ ਜਿਹੜਾ ਮਾਰਿਆ ਨੇ।
ਹਾਂਜੀ ਹਾਂਜੀ ਪਹਿਲਾਂ ਉਹਨਾਂ ਨੇ ਬਹੁਤ ਕੁੱਟਿਆ ਜੀ। ਉਹਦੇ ਵਿੱਚ ਸੀਸੀਟੀਵੀ ਸੱਤ ਮਿੰਟ ਉਹਦੇ ਨਾਲ ਉਹਦੇ ਸਿਰ ਦੇ ਵਿੱਚ ਉਹਨਾਂ ਨੇ ਗੋਟੀਆਂ ਮਾਰੀਆਂ, ਜਿਹਦੇ ਨਾਲ ਟਾਇਰ ਕੱਸਦੇ ਆ, ਜਾਂ ਰੋੜਾਂ ਮਾਰੀਆਂ।
ਹੁਣ ਪੁਲਿਸ ਵੱਲੋਂ ਕੋਈ ਵਾਧਾ ਨਹੀਂ ਕੀਤਾ ਗਿਆ?
ਕੁਛ ਵਾਧਾ ਨਹੀਂ ਕੀਤਾ ਗਿਆ ਜੀ ਅਜੇ ਤੱਕ, ਕੋਈ ਉਹਨਾਂ ਦੇ ਬੰਦਾ ਅਰੈਸਟ ਨਹੀਂ ਕੀਤਾ ਗਿਆ ਅਜੇ ਤੱਕ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਕਾਰਵਾਈ ਹੋਣੀ ਚਾਹੀਦੀ ਹੈ। ਪਰਿਵਾਰ ਦੇ ਵਿ- ਕੋਲੋਂ ਸਾਡੀ ਮੰਗ ਹੈ ਜੀ ਪਰਿਵਾਰ ਦੀ ਤਰਫੋਂ ਕਿ ਕਾਰਵਾਈ ਕੀਤੀ ਜਾਵੇ, ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਔਰ ਬਣਦਾ ਜੁਰਮ ਉਹਨਾਂ ਤੇ ਠੋਕਿਆ ਜਾਵੇ ਜੀ।